ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੇ ਵਿੱਚ ਇੱਕ ਮਹਿਲਾ ਅਧਿਆਪਕ ਜਿਸ ਵੱਲੋਂ ਸਟਾਫ ਨੂੰ ਤੰਗ ਪਰੇਸ਼ਾਨ ਕੀਤੇ ਜਾਣ ਦੇ ਮਾਮਲੇ ਨੂੰ ਲੈ ਕੇ ਸਕੂਲ ਦੇ ਬਾਕੀ ਅਧਿਆਪਕਾਂ ਨੇ ਧਰਨਾ ਲਗਾ ਦਿੱਤਾ ਹੈ। ਦਰਅਸਲ ਇਹ ਧਰਨਾ ਪਹਿਲਾਂ ਸਕੂਲ ਦੇ ਅੰਦਰ ਸ਼ੁਰੂ ਹੁੰਦਾ ਹੈ ਤੇ ਉੱਚ ਅਧਿਕਾਰੀਆਂ ਦੇ ਵੱਲੋਂ ਕੋਈ ਗੱਲਬਾਤ ਨਾ ਹੋਣ ਕਾਰਨ ਸ- ਅਧਿਆਪਕਾਂ ਨੇ ਸਕੂਲ ਦੇ ਗੇਟ ਅੱਗੇ ਜਾ ਕੇ ਸੜਕ ਜਾਮ ਕਰ ਦਿੱਤੀ। ਉਹਨਾਂ ਦਾ ਦੋਸ਼ ਹੈ ਕਿ ਸਕੂਲ ਦੇ ਵਿੱਚ ਇੱਕ ਮਹਿਲਾ ਅਧਿਆਪਕ ਉਹਨਾਂ ਨੂੰ ਤੰਗ ਕਰਦੀ ਹੈ, ਲੜਾਈ ਝਗੜਾ ਵੀ ਕਰਦੀ ਹੈ। ਤੇ ਅਧਿਆਪਕਾਂ ਨੇ ਸਵੇਰੇ ਨੌਂ ਵਜੇ ਦੇ ਕਰੀਬ ਸਕੂਲ ਦੇ ਗੇਟ ਅੱਗੇ ਧਰਨਾ ਦਿੱਤਾ ਤੇ ਉਕਤ ਮਹਿਲਾ ਅਧਿਆਪਕ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਉਹਨਾਂ ਨੇ ਉੱਚ ਅਧਿਕਾਰੀਆਂ ਤੋਂ ਕਾਰਵਾਈ ਦੀ ਵੀ ਮੰਗ ਕੀਤੀ। ਤਾਂ ਉੱਥੇ ਹੀ ਦੱਸ ਦਈਏ ਕਿ ਡੀਈਓ ਮਮਤਾ ਖੁਰਾਣਾ ਲਗਭਗ ਸਾਢੇ ਬਾਰਾਂ ਵਜੇ ਮੌਕੇ ਤੇ ਪਹੁੰਚੇ। ਉਹਨਾਂ ਨੇ ਧਰਨਾਕਾਰੀਆਂ ਨੂੰ ਭਰੋਸਾ ਦਿੱਤਾ ਕਿ ਉਕਤ ਮਹਿਲਾ ਅਧਿਆਪਕ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਡੀਈਓ ਮਮਤਾ ਖੁਰਾਣਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਨ ਤੋਂ ਤਾਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਉਹ ਅਜੇ ਨਵੇਂ ਆਏ ਨੇ। ਜਿਸ ਮਹਿਲਾ ਅਧਿਆਪਕ ਦੇ ਖਿਲਾਫ ਧਰਨਾ ਦਿੱਤਾ ਗਿਆ, ਉਹ ਵੀ ਉਸੇ ਜਗ੍ਹਾ ਤੇ ਧਰਨੇ ਤੇ ਬੈਠ ਗਈ। ਉਸਨੇ ਦੋਸ਼ ਲਾਇਆ ਕਿ ਡੀਈਓ ਨੇ ਇੱਕ ਤਰਫਾ ਫੈਸਲਾ ਲਿਆ ਤੇ ਉਸ ਨੂੰ ਦੋਵਾਂ ਧਿਰਾਂ ਨੂੰ ਬਿਠਾ ਕੇ ਗੱਲਬਾਤ ਕਰਨੀ ਚਾਹੀਦੀ ਸੀ। ਉਸਨੇ ਬਾਕੀ ਸਟਾਫ ਤੇ ਵੀ ਦੋਸ਼ ਲਗਾਏ ਨੇ ਕਿ ਇਸ ਪੂਰੇ ਮਾਮਲੇ ਦੇ ਵਿੱਚ ਦੋਵਾਂ ਧਿਰਾਂ ਦੇ ਵੱਲੋਂ ਦੋਸ਼ ਪ੍ਰਤੀਦੋਸ਼ ਲਗਾਏ ਗਏ ਨੇ। ਡੀਈਓ ਦੇ ਵੱਲੋਂ ਕਾਨੂੰਨੀ ਕਾਰਵਾਈ ਦਾ ਭਰੋਸਾ ਦਿੱਤਾ ਗਿਆ, ਪਰ ਅਜੇ ਤੱਕ ਮਾਮਲੇ ਦੇ ਵਿੱਚ ਕੋਈ ਸਪਸ਼ਟ ਹੱਲ ਨਿਕਲਦਾ ਨਜ਼ਰ ਨਹੀਂ ਆਇਆ। ਮੀਡੀਆ ਕਰਮੀਆਂ ਨੂੰ ਬਾਈਟ ਲੈਣ ਪਿੱਛੇ ਡੀਈਓ ਮੈਡਮ ਮਮਤਾ ਖੁਰਾਣਾ ਦੇ ਪਿੱਛੇ ਮੀਡੀਆ ਕਰਮੀ ਭੱਜਦੇ ਪਏ ਕਿ ਕੁਝ ਜ਼ਰੂਰ ਉਹਨਾਂ ਦੇ ਵੱਲੋਂ ਸਵਾਲਾਂ ਦੇ ਜਵਾਬ ਦਿੱਤੇ ਗਏ ਨੇ। ਇਸ ਦਰਮਿਆਨ ਅਧਿਆਪਕਾਂ ਦਾ ਜੋ ਧਰਨਾ ਦੇ ਰਹੇ ਸਨ ਤੇ ਉਸ ਮਹਿਲਾ ਅਧਿਆਪਕ ਜਿਸ ਤੇ ਦੋਸ਼ ਲੱਗੇ ਨੇ ਤੇ ਡੀਈਓ ਦਾ ਕੀ ਕਹਿਣਾ ਸੀ, ਆਓ ਸੁਣਦੇ ਹਾਂ।
ਸਰ, ਕੀ ਨਾਮ ਹੈ ਤੇ ਕੀ ਮਾਮਲਾ ਜਿਹੜਾ ਪ੍ਰਦਰਸ਼ਨ?
ਹਾਂਜੀ, ਮੇਰਾ ਮੇਰਾ ਨਾਮ ਸ਼ਪਿੰਦਰ ਸਿੰਘ ਹੈ ਜੀ। ਮੈਂ ਇੱਥੇ ਮਾਲ ਰੋਡ ਗਰਲਜ਼ ਸਕੂਲ ਬਠਿੰਡਾ ਜਿਹੜਾ, ਉੱਥੇ ਮੈਂ ਐਜ਼ ਅ ਵੋਕੇਸ਼ਨਲ ਲੈਕਚਰਰ ਕੰਮ ਕਰਦਾ। ਤੇ ਸਾਡੇ ਨਾਲ ਇੱਕ ਸਮੱਸਿਆ ਹੈ, ਪਿਛਲੇ ਤਕਰੀਬਨ ਸਾਲ ਡੇਢ ਸਾਲ ਹੀ ਹੋ ਗਿਆ। ਇੱਥੇ ਇੱਕ ਸਾਡੇ ਸਟਾਫ ਮੈਂਬਰ ਹੈ ਮੈਮ ਸੁਨੀਤਾ ਕੰਬੋਜ, ਜੋ ਹਿੰਦੀ ਮਿਸਟਰਸ ਹੈ, ਜਿਨ੍ਹਾਂ ਦਾ ਮਤਲਬ ਪਿਛਲਾ ਰਿਕਾਰਡ ਵੀ ਇਹ ਪਹਿਲਾਂ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਸੀਗੇ ਉਹ, ਉੱਥੇ ਵੀ ਉਹਨਾਂ ਦੀ ਬਹੁਤ ਵਾਰੀ ਮਤਲਬ ਏਡੀ ਗਰਾਊਂਡ ਤੇ ਬਦਲੀ ਹੋਈ ਸੀ। ਉਹਨਾਂ ਨੂੰ ਪਿਛਲੇ ਵਾਰੀ ਟ੍ਰਾਂਸਫਰ ਕਰਕੇ ਸਾਡੇ ਸਕੂਲ ਦੇ ਵਿੱਚ ਭੇਜ ਦਿੱਤਾ ਗਿਆ ਸੀ। ਤਾਂ ਜੋ ਉਹਨਾਂ ਦਾ ਪਿਛਲਾ ਰਿਕਾਰਡ ਸੀਗਾ, ਉਹ ਐਜ਼ it is ਉਵੇਂ ਹੀ ਇੱਥੇ ਉਹ ਉਹੀ ਕੁਝ ਜੋ ਜਿਸ ਕਰਕੇ ਉਹਨਾਂ ਦੀ ਏਡੀ ਗਰਾਊਂਡ ਤੇ ਇੰਨੇ ਵਾਰ ਬਦਲੀ ਹੋਈ ਸੀ, ਉਹ ਉਸੇ ਤਰ੍ਹਾਂ ਹੀ ਬਿਹੇਵ ਕਰਦੇ ਇੱਥੇ ਵੀ। ਇਹ ਸ਼ਹਿਰ ਦਾ ਸਭ ਤੋਂ ਵੱਡਾ ਸਕੂਲ ਆ, ਜਿੱਥੇ ਤਕਰੀਬਨ ਚੌਵੀ ਸੌ ਲੜਕੀਆਂ ਪੜ੍ਹਦੀਆਂ ਜੀ। ਤਾਂ ਉਹ ਮਤਲਬ ਰੋਜ਼ ਸਵੇਰ ਆਉਣ ਸਾਰ ਤੋਂ ਲੈ ਕੇ ਸ਼ਾਮ ਤੱਕ ਮਤਲਬ ਉਹਨਾਂ ਨੂੰ ਕੋਈ ਕੰਮ ਨਹੀਂ ਹੈ, ਕਿਸੇ ਨਾ ਕਿਸੇ ਸਟਾਫ ਨਾਲ ਜਾਂ ਕਿਸੇ ਬੱਚੇ ਨਾਲ, ਮਤਲਬ ਇਸ ਤਰ੍ਹਾਂ ਉਹਨਾਂ ਦਾ ਕੋਈ ਨਾ ਕੋਈ ਪੰਗਾ ਖੜਾ ਹੀ ਹੁੰਦਾ ਡੇਲੀ। ਤਾਂ ਉਹਦੇ ਨਾਲ ਜਿਵੇਂ ਸਟਾਫ ਦਾ ਜਿਹੜਾ ਮਾਹੌਲ ਆ, ਸਕੂਲ ਦਾ ਮਾਹੌਲ ਆ, ਉਹ ਮਤਲਬ ਸਾਜ਼ਗਾਰ ਨਹੀਂ ਰਹਿੰਦਾ। ਤਾਂ ਇਸ ਕਰਕੇ ਅਸੀਂ ਇਸ ਬਾਬਤ ਪਿਛਲੇ ਵਾਰੀ ਹਫ਼ਤਾ ਦਸ ਦਿਨ ਹੋ ਗਏ ਅਸੀਂ ਡੀਓ ਮੈਮ ਨੂੰ ਵੀ ਮਿਲੇ ਸੀਗੇ ਵੀ ਇਹਨਾਂ ਦਾ ਕੋਈ ਹੱਲ ਕਰਨਾ ਚਾਹੀਦਾ, ਵੀ ਇੱਥੋਂ ਜਾਂ ਤਾਂ ਇਹਨਾਂ ਦੀ ਇਹ ਸਕੂਲ, ਕਿਉਂਕਿ ਸ਼ਹਿਰ ਦਾ ਮੇਨ ਸਕੂਲ ਆ, ਕਿਤੇ ਹੋਰ ਟ੍ਰਾਂਸਫਰ ਕੀਤੀ ਜਾਵੇ ਜਾਂ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ। ਤਾਂ ਲੇਕਿਨ ਅੱਜ ਹਫ਼ਤਾ ਦਸ ਦਿਨ ਹੋ ਗਏ, ਅੱਜ ਫੇਰ ਸੁਬਾਹ ਆਉਣ ਸਾਰ ਪ੍ਰਿੰਸੀਪਲ ਸਰ ਦੇ ਦਫ਼ਤਰ, ਉਹ ਡੇਲੀ ਦਾ ਹੀ ਕੰਮ ਆ ਉਹਦਾ ਵੀ ਆਉਣ ਸਾਰ ਪ੍ਰਿੰਸੀਪਲ ਸਰ ਦੇ ਦਫ਼ਤਰ 'ਚ ਬੈਠ ਜਾਂਦੀ ਆ ਉਹ। ਉਹ ਜੈਂਟ ਸਟਾਫ ਹੈ, ਲੇਡੀ ਸਟਾਫ ਇਕੱਲੀ ਬੈਠੀ ਰਹਿੰਦੀ ਆ। ਉਹ ਕਦੇ ਰੋਣ ਲੱਗ ਗਈ, ਕਦੇ ਕੋਈ ਹੋਰ ਗੱਲਬਾਤ ਉੱਚੀ ਉੱਚੀ ਬੋਲਣ ਲੱਗ ਜਾਂਦੀ ਹੈ, ਬੱਚੇ ਵੀ ਦੇਖਦੇ ਇਹਨਾਂ ਗੱਲਾਂ ਨੂੰ। ਤਾਂ ਮਤਲਬ ਮਾਹੌਲ ਆ ਜਿਹੜਾ ਉਹ ਠੀਕ ਨਹੀਂ ਰਹਿੰਦਾ ਇਸ ਤਰ੍ਹਾਂ ਕਰਕੇ ਸਕੂਲ ਦਾ, ਕਿਉਂਕਿ ਆਉਣ ਸਾਰ ਹੀ ਜੇ ਇਸ ਤਰ੍ਹਾਂ ਦਾ ਮਾਹੌਲ ਮਿਲੂਗਾ, ਬੱਚੇ ਵੀ ਫੀਲ ਕਰਦੇ ਇਸ ਗੱਲ ਨੂੰ। ਤਾਂ ਬੱਚਿਆਂ ਦੇ ਪੇਰੈਂਟਸ ਵੀ ਹੁਣ ਸਾਨੂੰ ਕਹਿ ਕੇ ਗਏ ਵੀ ਇਸ ਤੁਸੀਂ ਅਹ, ਅਹ, ਪ੍ਰਸ਼ਾਸਨ ਨਾਲ ਗੱਲ ਕਰੋ, ਲੇਕਿਨ ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਲੇਕਿਨ ਅੱਜ ਹੁਣ ਸਾਡੀ ਗੱਲ ਹੋਈ ਸੀ ਡੀਓ ਮੈਮ ਨਾਲ, ਉਹ ਕਹਿੰਦੇ ਸੀ ਵੀ ਪੰਦਰਾਂ ਵੀਹ ਮਿੰਟ 'ਚ ਮੈਂ ਤੁਹਾਡੇ ਕੋਲੇ ਆਉਣੀ ਹੈ, ਕੋਈ ਨਾ ਕੋਈ ਦਾ ਪ੍ਰੋਪਰ ਹੱਲ ਕਰਾਵਾਂਗੇ।
ਕੀ ਕੋਈ
ਡਿਮਾਂਡ ਆ ਉਹਨਾਂ ਦੀ ਕਿ ਕੀ ਚੱਕਰ ਹੈ?
ਨਹੀਂ, ਡਿਮਾਂਡ ਕੋਈ ਨਹੀਂ ਜੀ, ਐਕਚੁਅਲੀ ਉਹ ਬਾਈ ਨੇਚਰ ਹੀ ਇਦਾਂ ਦੇ ਆ। ਡਿਮਾਂਡ ਉਹਨਾਂ ਦੀ ਕੋਈ ਨਹੀਂ ਹੈ। ਡਿਮਾਂਡ ਤਾਂ ਹੁਣ ਕੀ ਹੋਣਾ ਤੋਂ ਮਾਸਟਰ ਕਾਡਰ 'ਚ ਹੈਗੇ ਵਧੀਆ, ਉਹਨਾਂ ਨੂੰ ਕੋਈ ਸਮੱਸਿਆ ਨਹੀਂ ਹੈ। ਹੁਣ ਉਹ ਫਾਜ਼ਿਲਕਾ ਤੋਂ ਡੇਲੀ ਆਉਂਦੇ ਆ, ਜਿਵੇਂ ਹੁਣ ਉਹ ਪਿੱਛੇ ਜੇ ਕੀ ਸੀ ਵੀ ਲੇਟ ਸੀਗੇ ਸਕੂਲੋਂ, ਮਤਲਬ ਛੁੱਟੀ ਉਹਨਾਂ ਕੋਲ ਕੋਈ ਹੈ ਨਹੀਂ ਜੀ। ਠੀਕ ਹੈ, ਪ੍ਰਿੰਸੀਪਲ ਸਰ ਨੇ ਉਹਨਾਂ ਦੀ ਛੁੱਟੀ ਭਰਤੀ। ਹੁਣ ਉਸ ਗੱਲ ਦਾ ਕਲੇਸ਼ ਹੈ, ਮੇਰੀ ਛੁੱਟੀ ਕਿਉਂ ਭਰੀ? ਪ੍ਰਿੰਸੀਪਲ ਸਰ ਕਹਿੰਦੇ ਵੀ ਜਿਹੜੀ ਤੇਰੀ ਵਾਜਬ ਛੁੱਟੀ ਸੀ ਉਹ ਤਾਂ ਭਰਨੀ ਸੀਗੀ, ਜਿਹੜੀ ਤੇਰੇ ਕੋਲ ਸੀਐਲ ਨਹੀਂ ਸੀਗੀ ਤੇ ਤੇਰੀ ਅਰਨਡ ਲੀਵ ਭਰਨੀ ਬਣਦੀ ਸੀ ਤਾਂ ਅਰਨਡ ਲੀਵ ਭਰੀ ਹੈ। ਹੁਣ ਉਹ ਮਤਲਬ ਬਹਾਨਾ ਭਾਲਦੇ ਰਹਿੰਦੇ ਆ ਜੀ ਹਰ ਕਿਸੇ ਨਾ ਕਿਸੇ ਗੱਲ ਦਾ, ਮਤਲਬ ਕੋਈ ਰੋਜ਼ ਕਲੇਸ਼ ਕਰਨ ਦਾ। ਪ੍ਰਿੰਸੀਪਲ ਸਰ ਤਾਂ ਬਹੁਤ ਪਰੇਸ਼ਾਨ ਹੈ ਇਸ ਗੱਲ ਤੋਂ। ਅੱਜ ਪ੍ਰਿੰਸੀਪਲ ਸਰ ਮਤਲਬ ਇੰਨੇ ਅੱਕੇ ਹੋਏ ਸੀ, ਉਹ ਆਪਦੇ ਦਫ਼ਤਰ ਵੀ ਨਹੀਂ ਬੈਠੇ ਅਜੇ ਤੱਕ। ਤੇ ਉਹਨਾਂ ਨੇ ਮਤਲਬ ਸਾਰੇ ਅਸੀਂ ਫਿਰ ਕਿਹਾ ਵੀ ਆਪਾਂ ਰਲ ਕੇ ਇਸ ਗੱਲ ਨੂੰ ਮਸਲਾ ਕੋਈ ਹੱਲ ਕਰਾਉਣਾ। ਫਿਰ ਡੀਓ ਮੈਮ ਨੂੰ ਫੋਨ ਕੀਤਾ, ਹੁਣ ਦੇਖੋ ਕੀ ਕਰਦੇ ਜੀ ਮੈਮ ਆ ਕੇ।
ਲੱਗਦਾ ਵਿੱਦਿਅਕ ਸੰਸਥਾਵਾਂ ਜਿਨ੍ਹਾਂ ਨੇ ਸਿੱਖਿਆ ਦੇਣੀ ਹੁੰਦੀ ਸੀ, ਅਗਰ ਜੇ ਟੀਚਰ ਹੀ ਇਸ ਤਰ੍ਹਾਂ ਦੇ ਹੋਣ ਤਾਂ ਬਹੁਤ ਮਾੜਾ ਅਸਰ ਪੈਂਦਾ।
ਬਿਲਕੁਲ ਬਿਲਕੁਲ ਜੀ, ਇਹ 'ਚ ਸਾਰੇ ਮਹਿਕਮੇ ਦਾ ਅਕਸ ਹੀ ਖਰਾਬ ਜਾਂਦਾ ਜੀ ਜੇ ਇਸ ਤਰ੍ਹਾਂ ਹੋ ਮਤਲਬ ਕੋਈ ਟੀਚਰ ਕਰਦਾ ਤਾਂ ਇਹ ਤਾਂ ਕੁਦਰਤੀ ਤੌਰ ਤੇ ਆ। ਬਾਕੀ ਇਹ ਤਾਂ ਸ਼ਹਿਰ ਦਾ ਹੁਣ ਜਿਵੇਂ ਮੇਨ ਸਕੂਲ ਆ, ਤਾਂ ਇੱਥੇ ਮਤਲਬ ਚੌਵੀ ਸੌ ਬੱਚਾ ਪੜ੍ਹਦਾ, ਸਾਰੀਆਂ ਲੜਕੀਆਂ, ਤਾਂ ਲ- ਇਸ ਤਰ੍ਹਾਂ ਕਰਕੇ ਸ਼ਹਿਰ ਦੇ ਮੇਨ ਸਕੂਲ ਕਰਕੇ ਸਾਨੂੰ ਆਪ ਨੂੰ ਇਹ ਫੀਲ ਹੁੰਦਾ। ਅਸੀਂ ਆਹ ਨਾ ਚਾਹੁੰਦੇ ਹੋਏ ਕੀਤਾ ਕਿ ਕੋਈ ਅਸੀਂ ਕੋਸ਼ਿਸ਼ ਕੀਤੀ ਸੀ ਵੀ ਚਲੋ ਇਸ ਤਰ੍ਹਾਂ ਨਾ ਸਾਨੂੰ ਬਿਹੇਵ ਕਰਨਾ ਪਵੇ, ਕਿਉਂਕਿ ਇਸ ਸਕੂਲ ਦਾ ਰਿਕਾਰਡ ਹੈ ਕਦੇ ਵੀ ਇਸ ਤਰ੍ਹਾਂ ਤਾਂ ਤੁਸੀਂ ਵੀ ਇੱਥੇ ਸ਼ਹਿਰ ਦੇ ਬਾਸ਼ਿੰਦੇ ਹੋ, ਕਦੇ ਇਹੋ ਜਿਹਾ ਮਾਹੌਲ ਕ੍ਰੀਏਟ ਹੋਇਆ ਨਹੀਂ ਇੱਥੇ। ਪਰ ਹੱਦ ਤਾਂ ਇਹ ਹੈ ਵੀ ਜਿੰਨਾ ਜਿਹੜੇ ਹਾਲਾਂਕਿ ਇਹਦੀ ਆਈਡੀ ਗਰਾਊਂਡ ਤੇ ਬਦਲੀ, ਇੱਕ ਸਮਝਣ ਵਾਲੀ ਗੱਲ ਹੈ ਸਰ ਵੀ ਇਹਦੀ ਆਈਡੀ ਗਰਾਊਂਡ ਤੇ ਬਦਲੀ ਹੋਈ ਹੈ ਫਾਜ਼ਿਲਕਾ ਤੋਂ। ਫਾਜ਼ਿਲਕਾ ਤੋਂ ਬਦਲੀ ਕਰਕੇ ਸ਼ਹਿਰ ਦੇ ਮੇਨ ਸਕੂਲ ਦੇ ਵਿੱਚ, ਮਤਲਬ ਹੁਣ ਸਰਕਾਰ ਦਾ ਸਿਸਟਮ ਹੈ, ਤਨਖਾਹ ਵੀ ਇੱਥੇ ਜ਼ਿਆਦਾ ਮਿਲਦੀ ਹੈ ਮਤਲਬ ਸ਼ਹਿਰੀ ਸਕੂਲਾਂ ਦੇ ਵਿੱਚ ਵੀ, ਉਹਨੂੰ ਇੱਕ ਤਰੱਕੀ ਦਿੱਤੀ ਗਈ। ਮੈਂ ਕਹਿੰਦਾ ਉਹਨੂੰ ਸਜ਼ਾ ਦੇਣ ਦੀ ਬਜਾਏ ਸਗੋਂ ਮੈਂ ਕਹਿੰਦਾ ਤਰੱਕੀ ਦਿੱਤੀ ਹੈ ਇਹੋ ਜਿਹੇ ਟੀਚਰ ਨੂੰ। ਸਗੋਂ ਇਹ ਐਕਚੁਅਲੀ ਗੱਲ ਕੀ ਹੈ ਕਿ ਇਹੋ ਜਿਹੇ ਟੀਚਰ ਨੂੰ ਸਗੋਂ ਇਹਨੂੰ ਵਿਹਲੇ- ਇਸ ਕੰਮ ਤੋਂ ਬਿਨਾਂ ਕੰਮ ਕੋਈ ਨਹੀਂ। ਮੈਂ ਸਮਝਦਾ ਇਹੋ ਜਿਹੇ ਟੀਚਰ ਨੂੰ ਜਿੱਥੇ ਸਿੰਗਲ ਟੀਚਰ ਸਕੂਲ ਹੈ ਨਾ, ਉੱਥੇ ਲਾਇਆ ਜਾਵੇ, ਨਾਲੇ ਤਾਂ ਇਹਨੂੰ ਪਤਾ ਲੱਗੇ ਵੀ ਜ਼ਿੰਮੇਵਾਰੀ ਕੀ ਹੁੰਦੀ ਹੈ, ਬੱਚਿਆਂ ਨੂੰ ਕੰਟਰੋਲ ਕਿਵੇਂ ਕਰਨਾ, ਸਕੂਲ ਦਾ ਪ੍ਰਬੰਧ ਕਿਵੇਂ ਚਲਾਉਣਾ। ਜਦੋਂ ਬੰਦਾ ਵਿਹਲਾ ਹੁੰਦਾ, ਜਦੋਂ ਕੋਈ ਕੰਮ ਹੀ ਨਹੀਂ ਕਰਨਾ, ਸਾਰਾ ਦਿਨ ਇਸ ਕੰਮ ਤੇ ਰਹਿਣਾ, ਫਿਰ ਉਹਨੂੰ ਸਮਝਦਾ ਸਮਝ ਹੀ ਨਹੀਂ ਨਾ ਆਉਂਦੀ ਜੀ। ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਇਹਨੂੰ ਇਹੋ ਜਿਹਾ ਸਕੂਲ ਲੱਭ ਕੇ ਕਿਤੇ ਨਾ ਕਿਤੇ ਲਾਇਆ ਜਾਵੇ ਜਿੱਥੇ ਇਕੱਲੀ ਟੀਚਰ ਹੋਵੇ, ਇਹਨੂੰ ਪ੍ਰਬੰਧ ਚਲਾਉਣਾ ਪਵੇ, ਇਹਨੂੰ ਪਤਾ ਲੱਗੇ ਵੀ ਸਰਕਾਰ ਕਿ- ਕਿਵੇਂ ਕੰਮ ਲੈਂਦੀ ਹੈ, ਕਿਵੇਂ ਸਕੂਲ ਦਾ ਪ੍ਰਬੰਧ ਚੱਲਦਾ। ਉਹ ਤਾਂ ਸਾਰਾ ਦਿਨ ਇਸ ਕੰਮ ਤੇ ਹੀ ਆ, ਕਦੇ ਕਿਸੇ ਨਾਲ ਲੜ ਪਈ, ਕਦੇ ਕਿਸੇ ਨਾਲ ਲੜ ਪਈ।
ਤੁਹਾਡੀ ਦੋਸਤ
ਸਰ, ਮੇਰੀ ਹਿੰਦੀ ਮਿਸਟਰਸ ਦੀ ਪੋਸਟ ਹੈ।
ਇੱਕ ਤੁਹਾਡੇ ਖਿਲਾਫ ਸਾਰੇ ਸਟਾਫ ਵੱਲੋਂ ਧਰਨਾ ਲਾਇਆ ਗਿਆ ਔਰ ਉਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਆ ਵੀ ਉਹਨਾਂ ਵੱਲੋਂ ਪੂਰੇ ਸਟਾਫ ਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਇਲਜ਼ਾਮ ਬਿਲਕੁਲ ਝੂਠੇ ਔਰ ਬੇਬੁਨਿਆਦ ਨੇ। ਪੂਰੇ ਸਕੂਲ ਦੇ ਵਿੱਚ ਕੈਮਰੇ ਲੱਗੇ ਹੋਏ ਨੇ ਔਰ ਮੇਰੀ ਪ੍ਰਿੰਸੀਪਲ ਸਾਹਿਬਾਨ ਨੂੰ ਵਾਰ-ਵਾਰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਕੈਮਰੇ ਸਿਰਫ ਗਰਾਊਂਡ ਫਲੋਰ ਤੇ ਨਹੀਂ ਲਗਾਏ ਜਾਣ, ਬਲਕਿ ਜਿਸ ਤਰ੍ਹਾਂ ਦੇ ਸਕੂਲ ਦੇ ਹਾਲਾਤ ਨੇ, ਹਰ ਇੱਕ ਫਲੋਰ ਤੇ ਕੈਮਰੇ ਜ਼ਰੂਰ ਲਗਵਾਏ ਜਾਣ, ਕਿਉਂਕਿ ਇਸ ਸਕੂਲ ਦੇ ਵਿੱਚ ਮੇਰੇ ਨਾਲ ਅ, ਮੰਦਭਾਗੀ ਘਟਨਾਵਾਂ ਵਾਪਰ ਰਹੀਆਂ ਨੇ, ਹੱਥੋਂ ਪਾਈ ਤੱਕ ਹੋਈ ਹੈ। ਪਿਛਲੇ ਕੁ ਸਾਲ ਮੇਰੇ ਸਟਾਫ ਰੂਮ ਦੇ ਵਿੱਚ, ਪ੍ਰਿੰਸੀਪਲ ਦਫ਼ਤਰ ਦੇ ਬਿਲਕੁਲ ਸਾਹਮਣੇ ਸਟਾਫ ਰੂਮ ਬਣਿਆ ਸੀਗਾ, ਕਮਰਾ ਨੰਬਰ ਚੌਦਾਂ। ਇੱਥੇ ਗਰਾਊਂਡ ਫਲੋਰ ਤੇ ਹੀ ਚਾਰ ਸਟਾਫ ਰੂਮ ਬਣੇ ਹੋਏ ਨੇ ਲੇਡੀ ਸਟਾਫ ਦੇ ਔਰ ਇੱਕ ਸਟਾਫ ਰੂਮ ਜੈਂਟ ਸਟਾਫ ਦਾ ਹੈ। ਮੈਂ ਇੱਕ ਡਾਈਵੋਰਸਡ ਲੇਡੀ ਆ। ਮੈਂ ਆਪਣੇ ਅਫਸਰ ਮਾਨਯੋਗ ਡੀਪੀਆਈ ਸਾਹਿਬ ਦੇ ਹੁਕਮ ਮੰਨ ਕੇ ਬਗੈਰ ਕਿਸੇ ਪੜਤਾਲ ਤੋਂ ਇਸ ਸਕੂਲ ਦੇ ਵਿੱਚ ਉਹਨਾਂ ਨੇ ਮੈਨੂੰ ਹੱਸਦੇ ਖੇਡਦੇ ਭੇਜਿਆ ਹੈ। ਮੇਰਾ ਮੂੰਹ ਮਿੱਠਾ ਕਰਕੇ ਭੇਜਿਆ ਕਿ ਮੈਡਮ, ਜਿੱਥੋਂ ਤੁਸੀਂ ਕਲੇਸ਼ ਹੈਗਾ, ਉਹ ਸਕੂਲ ਦੇ ਵਿੱਚ ਰਹਿ ਕੇ ਤੁਸੀਂ ਕੀ ਕਰਨਾ ਹੈ? ਉਹਨਾਂ ਨੇ ਮੈਨੂੰ ਲਿਸਟ ਦਿੱਤੀ। ਉਸ ਲਿਸਟ ਦੇ ਵਿੱਚ, ਕਿਉਂਕਿ ਮੈਨੂੰ ਡਰਾਈਵਿੰਗ ਨਹੀਂ ਆਉਂਦੀ, ਮੈਂ ਬਠਿੰਡਾ ਸਟੇਸ਼ਨ ਸਿਲੈਕਟ ਕੀਤਾ ਕਿ ਅਬੋਹਰ ਤੋਂ ਬਠਿੰਡਾ ਡੇਲੀ ਅਪ ਡਾਊਨ ਕਰਨਾ ਸੌਖਾ ਹੁੰਦਾ ਹੈ। ਜਦੋਂ ਮੈਂ ਸਕੂਲ 'ਚ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਜੁਆਇਨ ਕੀਤਾ ਤੇ ਸਾਡੇ ਪ੍ਰਿੰਸੀਪਲ ਸਰਦਾਰ ਕੁਲਵਿੰਦਰ ਸਿੰਘ ਢਿੱਲੋਂ ਜੀ ਦਾ ਕਹਿਣਾ ਸੀਗਾ ਕਿ ਜੇਕਰ ਇੱਕ ਮਿੰਟ ਵੀ ਅਗਰ ਤੁਸੀਂ ਲੇਟ ਹੋ ਜਾਂਦੇ ਹੋ ਤਾਂ ਤੁਹਾਡੀ ਇੱਕ ਤਿਹਾਈ ਛੁੱਟੀ ਲੱਗੀ ਅ, ਲੱਗ ਜਾਵੇਗੀ। ਜਿਸ ਦੇ ਚਲਦੇ ਮੈਂ ਸਾਢੇ ਪੰਜ ਵਜੇ ਆਪਣੇ ਘਰੇਲੂ ਸਥਾਨ ਅਬੋਹਰ ਤਹਿਸੀਲ ਫਾਜ਼- ਅ, ਅਬੋਹਰ ਤੋਂ ਨਿਕਲ ਜਾਂਦੀ ਹਾਂ। ਹੁਣ ਬੱਸ ਡਰਾਈਵਰ ਹੈ ਜਾਂ ਰਸਤੇ ਵਿੱਚ ਕੋਈ ਨਾਕਾ ਚੈੱਕ ਕਰਨ ਵਾਲਾ ਹੈ ਜਾਂ ਹੋਰ ਕੋਈ ਸੌ ਡੇਲੀ ਟਰੈਵਲ ਕਰ ਰਿਹਾ ਹੈ। ਮੈਨੂੰ ਅਠਾਰਾਂ ਉੱਨੀ ਸਾਲ ਟਰੈਵਲਿੰਗ ਦਾ ਅ, ਕਰਦੇ ਕਰਦੇ ਹੋ ਗਏ ਨੇ। ਤੇਰਾਂ ਸਾਲ ਮੈਂ ਅ, ਅਬ- ਆਪਣੇ ਅ, ਜ਼ਿਲ੍ਹੇ ਨੂੰ ਛੱਡ ਕੇ ਮੈਂ ਤਰਨਤਾਰਨ ਡਿਊਟੀ ਬਖੂਬੀ ਦਿੱਤੀ। ਮੈਂ ਧੰਨਵਾਦ ਕਰਨੀ ਹਾਂ ਉਸ ਮਾਝੇ ਬੈਲਟ ਦਾ, ਡੀਓ ਦਫ਼ਤਰ ਤਰਨਤਾਰਨ ਦਾ, ਕਿ ਉਹਨਾਂ ਨੇ ਮੈਨੂੰ ਬਈ ਸਹੀ ਸਲਾਮਤ ਆਪਣੇ ਜ਼ਿਲ੍ਹੇ ਵਿੱਚ ਭੇਜਿਆ। ਪਰੰਤੂ ਇਹਨਾਂ ਸਕੂਲਾਂ ਦੇ ਹਾਲਾਤ ਇੰਨੇ ਕੁ ਜ਼ਿਆਦਾ ਵਿਗੜੇ ਹੋਏ ਨੇ, ਇਹਨਾਂ ਦੇ ਬੇਬੁਨਿਆਦ ਇਹ ਸ਼ਿਕਾਇਤਾਂ ਨੇ। ਇਹ ਲੋਕਲ ਸਟਾਫ ਦੇ ਅਕੋਰਡਿੰਗ ਸਾਰਾ ਸਕੂਲ ਮੇਨਟੇਨ ਕੀਤਾ ਜਾ ਰਿਹਾ ਹੈ। ਕਈ ਵਾਰੀ ਸਾਡੇ ਮਾਪਿਓ ਨਾਲ, ਬੱਚਿਆਂ ਦੇ ਮਾਪਿਓ ਵੀ ਆਉਂਦੇ ਨੇ, ਉਹਨਾਂ ਨਾਲ ਵੀ ਦੁਰਵਿਵਹਾਰ ਕੀਤਾ ਜਾ ਰਿਹਾ ਹੈ। ਮੇਰੇ ਸਾਹਮਣੇ ਦੁਰਵਿਵਹਾਰ ਹੋ ਰਿਹਾ, ਜਦੋਂ ਸਾਡਾ ਅੰਦਰੋਂ ਕਲੇਜਾ ਰੋਂਦਾ ਹੈ ਕਿ ਅਸੀਂ ਇਹਨਾਂ ਇਹਨਾਂ ਬੱਚਿਆਂ ਦੀ ਹੀ ਕਮਾਈ ਲੈ ਰਹੇ ਹਾਂ। ਇਹਨਾਂ ਦੀ ਹਿੰਮਤ ਲਗਾਤਾਰ ਵੱਧ ਰਹੀ ਹੈ। ਇੱਕ ਮਿੰਟ ਲੇਟ ਹੋਣ ਤੇ ਮੇਰੀ ਲੇਟ ਵੀ ਨਹੀਂ ਸੀਗਾ, ਬਾਈ ਮਾਰਚ ਨੂੰ ਮੈਂ ਪੂਰੇ ਟਾਈਮ ਤੇ ਸੀਗੀ। ਇੱਕ ਅੱਧੇ ਸਕਿੰਟ ਦਾ ਉੱਪਰ ਨੀਚੇ ਇਹਨਾਂ ਨੇ ਮੈਨੂੰ ਕੀ ਕਰਨਾ? ਇਹਨਾਂ ਨੇ ਇੱਕ ਤਿਹਾਈ ਛੁੱਟੀ ਲਾਈ, ਬਾਅਦ ਚ ਮੇਰੀ ਇੱਕ ਕਮਾਈ ਛੁੱਟੀ ਲੱਗੀ, ਜਿਸ ਦੇ ਚਲਦੇ ਜਿਸ ਬਾਬਤ ਮੈਂ ਪ੍ਰਿੰਸੀਪਲ ਦਫ਼ਤਰ ਵਿੱਚ ਅੱਜ ਗਈ ਹਾਂ। ਪ੍ਰਿੰਸੀਪਲ ਦਫ਼ਤਰ ਵੱਲੋਂ ਵਿੱਚ ਟੇਬਲ ਤੇ ਮੇਰਾ ਸਮਾਨ ਪਿਆ ਸੀਗਾ, ਉਹਨਾਂ ਵੱਲੋਂ ਮੇਰਾ ਸਮਾਨ ਚੁੱਕ ਕੇ ਡਸਟਬਿਨ, ਪੀਐਨ ਨੂੰ ਇਹ ਕਿਹਾ ਕਿ ਇਹ ਜਿਹੜੇ ਬੰਡਲ ਹੈ, ਨੌਵੀਂ ਈ ਜਮਾਤ ਦਾ ਬੱਚਿਆਂ ਦਾ ਬਾਈ ਮੰਥਲੀ ਪੇਪਰ ਮੇਰੇ ਹੱਥ 'ਚ ਸੀ, ਡਾਇਰੀ ਸੀਗੀ। ਇੱਕ ਦੂਰ ਦੁਰਾਂਡੇ ਤੋਂ ਕੋਈ ਔਰਤ ਆ ਰਹੀ ਹੈ ਐਗਜ਼ੈਂਪਟਡ ਕੈਟਾਗਰੀ ਵਿੱਚ, ਡਿਵੋਰਸ ਕੈਟਾਗਰੀ ਦੇ ਵਿੱਚ, ਉਹਦੇ ਨਾਲ ਇਦਾਂ ਦੁਰਵਿਵਹਾਰ ਕੀਤਾ ਜਾ ਰਿਹਾ ਕਿ ਸ਼ਰੇਆਮ ਪੀਐਨ ਦੇ ਸਾਹਮਣੇ ਇਹ ਗੱਲ ਕਹੀ ਜਾ ਰਹੀ ਹੈ ਕਿ ਇਹਨਾਂ ਦਾ ਇਹ ਸਮਾਨ ਚੁੱਕ ਕੇ ਡਸਟਬਿਨ ਦੇ ਵਿੱਚ ਚੁੱਕ ਸੁੱਟ ਦਿਓ।
ਸ਼ਿਕਾਇਤ ਕੀਤੀ? ਸ਼ਿਕਾਇਤ ਕੀਤੀ ਤੁਸੀਂ?
ਸ਼ਿਕਾਇਤ ਕੀਤੀ ਤੁਸੀਂ?
ਵਾਰ-ਵਾਰ ਇਸ ਸਕੂਲ ਦੇ ਵਿੱਚ ਦੁਰਘਟਨਾਵਾਂ ਵਾਪਰ ਰਹੀਆਂ ਨੇ, ਹੱਥੋਂ ਪਾਈ। ਇਸ ਤੋਂ ਪਹਿਲੇ ਮੇਰੇ ਦੋਨੋਂ ਫੋਨ ਸਟਾਫ ਰੂਮ ਦੇ ਵਿੱਚੋਂ ਚੌਦਾਂ ਨੰਬਰ ਕਮਰੇ ਵਿੱਚੋਂ ਖੋਲੇ ਗਏ ਸੀਗੇ।
ਨਹੀਂ, ਲਿਖਤੀ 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 ਸ਼ਿਕਾਇਤ ਕੀਤੀ?
ਲਿਖਤੀ ਸਟਾਫ ਡੀਓ ਉਸ ਟਾਈਮ ਸ਼ਿਵਪਾਲ ਜੀ ਦੇ ਅ, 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 ਜਦੋਂ ਅ, ਇੱਥੇ ਹੈਗੇ ਸੀਗੇ ਸਾਡੇ ਮਾਨਯੋਗ, ਉਹਨਾਂ ਦੇ ਦੌਰਾਨ ਮੈਂ ਲਿਖਤੀ ਸ਼ਿਕਾਇਤ ਦਿੱਤੀ ਔਰ ਇਹ ਵੀ ਲਿਖਿਆ ਕਿ ਜੇ ਇਹ ਘਟਨਾ ਮੇਰੇ ਨਾਲ ਇਸ ਸਕੂਲ ਦੇ ਵਿੱਚ ਵਾਪਰ ਗਈ ਹੈ, ਭਵਿੱਖ ਵਿੱਚ ਵੀ ਕੁਝ ਹੋਰ ਵਾਪਰ ਸਕਦਾ ਹੈ। ਜਿਸ ਦੇ ਚਲਦੇ ਉਹਨਾਂ ਨੇ ਮੈਨੂੰ ਤਾਂ ਬੰਗੀ ਰੁੱਗੂ ਸਕੂਲ ਦੇ ਵਿੱਚ ਭੇਜ ਦਿੱਤਾ, ਜੋ ਕਿ ਮੇਰੇ ਘਰੇਲੂ ਸਥਾਨ ਤੇ ਹੋਰ ਵੀ ਜ਼ਿਆਦਾ ਦੂਰ ਸਟੇਸ਼ਨ ਹੈਗਾ ਸੀਗਾ। ਜਦੋਂ ਮੈਂ ਪਰਤ ਕੇ ਕਿਸੇ ਦੇ ਸਹਿਯੋਗ ਨਾਲ ਪਰਤ ਕੇ ਇਸ ਸਕੂਲ, ਕਿਉਂਕਿ ਇਹ ਮੇਰਾ ਪਿੱਤਰੀ ਸਟੇਸ਼ਨ ਹੈ, ਆਉਣ ਜਾਣ ਦੀ ਵੀ ਸਹੂਲਤ ਹੁੰਦੀ ਹੈ, ਮੈਂ ਰਾਤ ਨੂੰ ਅ, ਸ਼ਾਮ ਨੂੰ ਬੱਸਾਂ ਦਾ ਵੀ ਹੈਗਾ ਹੈ। ਔਰ ਅ, ਜਦੋਂ ਮੈਂ ਵਾਪਸ ਆਈ ਤੇ ਇਹਨਾਂ ਵੱਲੋਂ ਇਸ ਮਾਹੌਲ ਦੇ ਵਿੱਚ ਕਿਸੇ ਕਿਸਮ ਦਾ ਕੋਈ ਸੁਧਾਰ ਨਹੀਂ ਦਿੱਤਾ ਗਿਆ। ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਉਹਨਾਂ ਨੂੰ ਬਿਲਕੁਲ ਲਗਾਤਾਰ ਸ਼ਹਿ ਦਿੱਤੀ ਜਾ ਰਹੀ ਹੈ। ਸਾਡਾ ਲੋਕਲ ਸਟਾਫ ਦੇ ਅਕੋਰਡਿੰਗ ਇਹ ਬਠਿੰਡਾ ਜ਼ਿਲ੍ਹੇ ਦਾ ਇਹ ਸਕੂਲ ਚੱਲ ਰਿਹਾ। ਕੋਈ ਦੂਰੋਂ ਸਕੂਲ ਦੇ ਵਿੱਚ ਆ ਰਿਹਾ, ਨਾ ਤਾਂ ਉਹਦੇ ਵਾਸਤੇ ਨਾਰਮਲ ਪਾਣੀ ਹੈ ਪੀਣ ਨੂੰ, ਨਾ ਨਾ ਹਾਜ਼ਰੀ ਰਜਿਸਟਰ ਟਾਈਮ ਨਾਲ ਕੱਢੇ ਜਾ ਰਹੇ ਹੈ।
ਹੁਣ ਤੁਹਾਡੀ ਮੰਗ ਕੀ ਹੈ?
ਸਾਢੇ ਸੱਤ ਵਜੇ, ਅੱਜ ਮੈਂ ਸਾਢੇ ਸੱਤ ਵੀ ਕੁਝ ਦੇਰ ਪਹਿਲੇ ਇਹ ਸਕੂਲ ਦੇ ਵਿੱਚ ਪਹੁੰਚ ਗਈ ਸੀ। ਇਹ ਜਵਾਨ ਕੁੜੀਆਂ ਸਾਡੇ ਸਕੂਲ ਦੇ ਵਿੱਚ ਐਂਟਰ ਕਰ ਰਹੀਆਂ ਨੇ, ਬੱਚੇ ਸਾਡੇ ਸਕੂਲ ਦੇ ਵਿੱਚ ਐਂਟਰ ਕਰ ਰਹੇ ਨੇ, ਪਰ ਹਾਜ਼ਰੀ ਲਗਾਉਣ ਲਈ ਮੈਨੂੰ ਸਾਢੇ ਸੱਤ ਅਟੈਂਡੈਂਸ ਰਜਿਸਟਰ ਇਸ ਲਈ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਇਹਨਾਂ ਦਾ ਲੋਕਲ ਸਟਾਫ ਹੈ, ਆਪਣੀ ਮਰਜ਼ੀ ਨਾਲ ਦਸ ਪੰਦਰਾਂ ਮਿੰਟ ਪਹਿਲੇ ਹਾਜ਼ਰੀ ਇੱਕ ਕੱਢਣਗੇ।
ਅੱਛਾ ਅੱਛਾ ਅੱਛਾ, ਤੁ- ਤੁਸੀਂ ਕਹਿ ਰਹੇ ਹੋ ਕੁੱਟਮਾਰ
ਲੋਕਲ ਸਟਾਫ ਇਹਨਾਂ ਦਾ ਪੂਰੇ ਟਾਈਮ ਤੋਂ ਉਹਨਾਂ ਨੂੰ ਐਡਜਸਟ ਕੀਤਾ ਜਾ ਰਿਹਾ, ਦਸ ਦਸ ਪੰਦਰਾਂ ਪੰਦਰਾਂ ਮਿੰਟ ਪੀਰੀਅਡ ਛੱਡੇ ਜਾ ਰਹੇ ਉਹਨਾਂ ਵੱਲੋਂ। ਇਹ ਸਾਰੀ ਚੀਜ਼ਾਂ ਦੇ ਚਲਦੇ ਆਪਣੀ ਆਪਣੇ ਫਾਇਦੇ, ਆਪਣੇ ਸਟਾਫ ਦੇ ਫਾਇਦੇ ਲੈਣ ਲਈ ਇਹਨਾਂ ਨੂੰ ਮੇਰੇ ਤੋਂ ਇੱਕ ਇੱਕ ਕੰਫਰਟ ਜ਼ੋਨ ਇਹਨਾਂ ਦੀ ਖਤਮ ਹੋ ਰਹੀ ਹੈ, ਜਿਸ ਦੇ ਚਲਦੇ ਇਹਨਾਂ ਵੱਲੋਂ ਮੇਰੇ ਨਾਲ ਦੁਰਵਿਹਾਰ ਕੁਝ ਕੁ ਅਧਿਆਪਕਾਂ ਵੱਲੋਂ ਕੀਤਾ ਜਾ ਰਿਹਾ। ਪ੍ਰਿੰਸੀਪਲ ਸਾਹਿਬਾਨ ਸਰਦਾਰ ਕੁਲਵਿੰਦਰ ਸਿੰਘ ਢਿੱਲੋਂ ਜੀ ਦਾ ਇਹ ਕਹਿਣਾ ਹੈ ਕਿ ਇਹ ਅਧਿਆਪਕਾਂ ਦੀ ਕਿਸੇ ਵੀ ਕਿਸਮ ਦੀ ਸੁਣਵਾਈ ਇਸ ਲਈ ਨਹੀਂ ਕੀਤੀ ਜਾ ਰਹੀ ਕਿਉਂਕਿ ਸ਼ਿਕਾਇਤੀ ਆਧਾਰ ਤੇ ਇਹਨੂੰ ਇੱਥੇ ਬਦਲਿਆ ਗਿਆ। ਇਹ ਸੈਂਸ਼ੋਰ ਕੀਤੀ ਗਈ ਡਿਪਾਰਟਮੈਂਟ ਵੱਲੋਂ। ਜਿਹੜੀ ਪੜਤਾਲੀਆ ਅਫਸਰਾਂ ਨੇ ਮੇਰੀ ਗਲਤ ਰਿਪੋਰਟਾਂ ਬਣਾ ਬਣਾ ਕੇ ਦਿੱਤੀਆਂ ਨੇ, ਉਹ ਅੱਜ ਪੁਲਿਸ ਥਾਣਿਆਂ ਦੇ ਵਿੱਚ ਉਹ ਖੁਦ ਜੇਲ੍ਹਾਂ ਦੇ ਪਿੱਛੇ ਹੈਗੇ ਨੇ। ਮੈਂ ਇਹ ਚੀਜ਼ਾਂ ਮਨਜ਼ੂਰ ਕੀਤੀਆਂ, ਮੈਂ ਕਿਸੇ ਕਿਸਮ ਦੀ ਅਪੀਲ ਨਹੀਂ ਕੀਤੀ ਕਿਉਂਕਿ ਮੈਂ ਇੱਕ ਡਿਵੋਰਸ ਲੇਡੀ ਹਾਂ।
ਤੁਸੀਂ ਤੁਸੀਂ ਲਾਸਟ ਤੁਸੀਂ ਲਾਸਟ ਸਵਾਲ ਦਾ ਜਵਾਬ ਦੇ ਦਿਓ। ਜਦੋਂ ਤੁਹਾਡੇ ਨਾਲ ਮਿਸਬਿਹੇਵ ਹੁੰਦਾ, ਤੁਸੀਂ ਪੁਲਿਸ ਬੁਲਾਉਂਦੇ ਹੋ ਕਿ ਕੌਣ ਕਰਦਾ ਤੁਹਾਡੇ ਨਾਲ ਮਿਸਬਿਹੇਵ ਬਾਈ ਨੇ?
ਸਕੂਲ ਦੇ ਵਿੱਚ ਸਭ ਤੋਂ ਪਹਿਲੇ ਤਾਂ ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹਾਂਗੀ। ਜੇ ਸਕੂਲ ਦਾ ਅਗਰ ਮੈਂ ਘਰ ਦੇ ਵਿੱਚ ਆ, ਘਰ ਦੇ ਵਿੱਚ ਅਗਰ ਮੇਰਾ ਮੁਖੀਆ ਪਿਤਾ ਹੈ, ਅਗਰ ਮੈਨੂੰ ਪਿਤਾ ਕੋਈ ਨਿਆਂ ਨਹੀਂ ਦਿੰਦਾ ਤਾਂ ਉਸ ਤੋਂ ਬਾਅਦ ਬੱਚੇ ਦੀ ਕੋਈ ਗਲਤੀ ਨਹੀਂ ਹੁੰਦੀ। ਸਕੂਲ ਦੇ ਵਿੱਚ ਮੈਂ ਡਿਊਟੀ ਕਰਨ ਆ ਰਹੀ ਹਾਂ, ਜਦੋਂ ਮੈਂ ਆਪਣਾ ਘਰ ਛੱਡ ਰਹੀ ਹਾਂ as a lady, as a single lady ਮੈਂ ਆਪਣਾ ਘਰ ਛੱਡ ਰਹੀ ਹਾਂ। ਮੈਂ ਆਪਣੇ ਅਫਸਰਾਂ ਦੇ ਹੁਕਮ ਮੰਨੇ, ਪਰੰਤੂ ਇਹ ਆਪਣੇ ਅਫਸਰਾਂ ਦੇ ਪ੍ਰਿੰਸੀਪਲ ਹੁਕਮ ਨਹੀਂ ਮੰਨ ਰਹੇ। ਮੈਨੂੰ ਵਾਰ-ਵਾਰ ਇਸ ਗੱਲ ਦਾ ਦੁਰਵਿਹਾਰ ਕਰ ਰਹੇ ਨੇ ਕਿ ਤੇਰੇ ਨਾਲ ਪਹਿਲੇ ਇਹ ਚੀਜ਼ਾਂ ਵਾਪਰੀਆਂ।
ਠੀਕ ਹੈ, ਜਿਹੜਾ ਅੱਜ ਧਰਨਾ।
ਸਰ, ਕੋਈ ਗੱਲ ਨਹੀਂ, ਟੀਚਰਸ ਦਾ ਮਸਲਾ ਕੋਈ ਵੀ ਸਾਡੇ ਡਿਪਾਰਟਮੈਂਟ ਹੱਲ ਕਰ ਰਿਹਾ ਨੂੰ
ਕੀ ਨਾਮ ਹੈ?
ਤੇ ਕੀ ਮਾਮ- ਮਾਮਲਾ ਕੀ ਸੀਗਾ ਜੀ ਜਿਹੜਾ ਧਰਨਾ ਲਾਇਆ?
ਡਿਪਾਰਟ ਟੀਚਰਸ ਦਾ ਆਪਸੀ ਇਹਨਾਂ ਦੀ ਸੀਗੀ ਇੱਕ ਦੂਸਰੇ ਦੇ ਨਾਲ, ਉਹ ਹਟ ਜਾਏਗੀ, ਕੋਈ ਗੱਲ ਨਹੀਂ, ਡਿਪਾਰਟਮੈਂਟ ਦੀ ਨਜ਼ਰ 'ਚ ਹੈ।
ਮਤਲਬ ਰੋਡ ਤੇ ਧਰਨਾ ਲੱਗਿਆ ਨਾ ਜੀ, ਰੋਡ ਪਬਲਿਕ ਕਾਫੀ ਟਾਈਮ ਹੋ ਗਿਆ, ਸੁਬਹ ਤੇ ਦੋ ਤਿੰਨ ਘੰਟੇ ਹੋ ਗਏ।
ਚਲੋ ਕਈ
ਸਕੂਲ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋਈ ਆ। ਸੁਬਾਹ ਤੋਂ ਨੌਂ ਵਜੇ ਤੱਕ ਧਰਨਾ ਹੋਇਆ, ਤੁਹਾਡਾ ਵੱਲੋਂ ਫੋਨ ਕੋਈ ਵੀ ਅਟੈਂਡ ਨਹੀਂ ਕੀਤਾ।
ਚਲੋ ਅੱਗੇ ਤੋਂ ਨਹੀਂ ਹੋਏਗਾ, ਕੋਈ ਗੱਲ ਨਹੀਂ, ਸਟਾਫ ਮੇਰਾ ਹੈ, ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਹੁੰਦਾ।
ਬੱਚਿਆਂ ਦੀ ਪੜ੍ਹਾਈ ਸਵੇਰ ਤੋਂ ਲੈ ਕੇ ਇਸ ਤਰ੍ਹਾਂ ਬੈਠੇ ਨੇਗੇ, ਬਾਰੀਆਂ ਚ ਝਾਕੀ ਜਾਂਦੇ ਨੇਗੇ, ਮੈਡਮ ਤਲੀਆਂ ਲੈ ਕੇ ਬਾਹਰ ਬੈਠੇ ਨੇ।
ਚਲੋ, ਕੋਈ ਕਿਸੇ ਟਾਈਮ ਉਹਨਾਂ ਨੂੰ ਗਲਤ ਫਹਿਮੀ ਹੋ ਜਾਂਦੀ ਹੈ, ਕੋਈ ਨਹੀਂ, ਨੈਕਸਟ ਨਹੀਂ ਹੋਏਗਾ।
ਮੈਡਮ, ਉਹ ਕਹਿੰਦੇ ਅਸੀਂ ਫੋਨ ਕੀਤਾ ਹੈ, ਦੋ ਘੰਟੇ ਤੁਸੀਂ ਫੋਨ ਫੋਨ
ਅੱਛਾ, ਨਾਮ ਤਾਂ ਦੱਸ ਦਿਓ ਅਧਿਆਪਕ ਜਿਹੜੇ ਕੀ ਤੰਗ ਹੋ ਰਹੇ ਨੇ ਜਿਨ੍ਹਾਂ ਤੋਂ ਕੀ ਆਉਂਦਾ?
ਕਾਰਵਾਈ ਕੀ ਕਰ ਰਹੇ ਆ? ਚਲੋ ਆਰਡਰ ਨੂੰ ਹੁਣ ਕੀ ਕਾਰਵਾਈ?
ਕਾਰਵਾਈ ਸਾਡੇ ਹੈੱਡ ਆਫਿਸ ਨੂੰ ਲਿਖ ਦਿੱਤਾ ਗਿਆ ਸੀ ਪਹਿਲਾਂ ਵੀ, ਅੱਜ ਵੀ ਉਹਨਾਂ ਨਾਲ ਗੱਲ ਹੋ ਗਈ, ਤੁਰੰਤ ਇਹਦਾ ਮਸਲਾ ਹੱਲ ਹੋ ਜਾਏਗਾ।
ਇੰਨਾ ਗੰਭੀਰ ਮਸਲਾ, ਨੌਂ ਵਜੇ ਦਾ ਧਰਨਾ ਲੱਗਿਆ, ਤੁਸੀਂ ਸਾਢੇ ਬਾਰਾਂ ਵਜੇ ਦੇ ਕਰੀਬ ਪਹੁੰਚੇ ਆ, ਫੋਨ ਵੀ ਨਹੀਂ ਅਟੈਂਡ ਕੀਤਾ ਜਾ ਰਿਹਾ। ਲੱਗਦਾ ਇੰਨੇ ਗੰਭੀਰ ਮਸਲੇ ਤੇ ਅਧਿਕਾਰੀ ਕੋਈ ਪਹੁੰਚੇ ਨਾ?
ਪਹੁੰਚ ਰਹੀ ਹਾਂ ਮੈਂ, ਪਹੁੰਚ ਗਈ ਹਾਂ।
ਨਹੀਂ, ਸਾਢੇ ਬਾਰਾਂ, ਨੌਂ ਵਜੇ ਦਾ ਲੱਗਿਆ, ਸਾਢੇ ਬਾਰਾਂ ਹੋ ਗਏ, ਫੋਨ ਵੀ ਨਹੀਂ ਅਟੈਂਡ ਕੀਤਾ ਜਾ ਰਿਹਾ।
ਸਰ, ਕਈ ਵਾਰ ਕਿਸੇ ਕਿਸੇ ਅਹਿਮ ਦੂਸਰੀ ਜਗ੍ਹਾ ਤੇ ਹੁੰਦੇ, ਸਕੂਲ ਚੈਕਿੰਗ ਤੇ ਸੀ, ਪਹੁੰਚ ਗਈ ਹਾਂ ਮੈਂ, ਕਈ ਵਾਰੀ ਦੂਰ।
ਫੈਸਲਾ ਕੀ ਹੋਇਆ ਇਹਨਾਂ ਦਾ ਦੱਸ ਦਿਓ ਮੈਡਮ, ਤੁਸੀਂ ਜ਼ਿੰਮੇਵਾਰ ਹੋ, ਜ਼ਿੰਮੇਵਾਰ ਬੰਦੇ।
ਦੱਸ ਤਾਂ ਦਿਓ।
ਇੰਨਾ ਕੁਝ ਹੋਇਆ, ਸਕੂਲ ਦੇ ਬਾਹਰ ਧਰਨਾ ਦਿੱਤਾ ਗਿਆ ਤੇ ਸਕੂਲ ਦਾ
ਦੇਖੋ ਜੀ, ਮਾੜੀ ਮੈਂ ਮੈਂ ਦਸ ਮਿੰਟ ਚ ਆ ਕੇ ਤੁਹਾਡੇ ਨਾਲ ਗੱਲ ਕਰਦੀ ਹਾਂ, ਇੱਥੇ ਹੀ ਆ
ਫੈਸਲਾ ਕੀ ਹੋਇਆ ਦੱਸ ਦਿਓ।
ਤਾਂ ਮੈਡਮ ਕੈਮਰਿਆਂ ਦੇ ਅੱਗੇ ਬਿਲਕੁਲ ਤਾਂ ਬੋਲਣਾ ਨਹੀਂ ਚਾਹੁੰਦੇ, ਮੀਡੀਆ ਤੋਂ ਅੱਗੇ ਪਤਾ ਨਹੀਂ ਕੀ ਗੱਲ, ਕਿਉਂ ਕਿਉਂ ਭੱਜ ਰਹੇ ਆ ਮੈਡਮ, ਕੈਮਰੇ ਦੇ ਅੱਗੋਂ ਕਿਉਂ ਭੱਜ ਰਹੇ ਆ?
ਮੇਰੀ ਹੈ ਨਾ, ਮੈਂ ਗੱਲਬਾਤ ਕਰ ਰਹੀ ਨਾ, ਦੋਨੋਂ ਧਿਰਾਂ ਨਾਲ ਗੱਲਬਾਤ ਕਰ ਲਈ, ਉਹਦਾ ਸੋਲੂਸ਼ਨ ਕਰ ਦਾਂਗੇ ਬਸ।
ਨਹੀਂ, ਪਹਿਲਾਂ ਪਹਿਲਾਂ ਪਹਿ- ਪਹਿਲਾਂ ਤੁਸੀਂ ਦੋਨੋਂ ਤਰ੍ਹਾਂ ਨੇ ਕਿਉਂ ਨਹੀਂ ਕੀਤੀ?
ਕੀ ਗੱਲ ਹੋਈ ਇਹਨਾਂ ਨੇ ਦੱਸਿਆ ਕੀ ਹੈ?
ਉਹ ਮੈਡਮ ਵੱਲੋਂ ਧਰਨਾ ਲਾ ਦਿੱਤਾ ਗਿਆ, ਉਹ ਕਹਿੰਦੇ ਮੇਰਾ ਪੱਖ ਨਹੀਂ ਸੁਣਿਆ ਗਿਆ ਪਹਿਲਾਂ।
ਦੇਖੋ, ਮੈਂ ਨਵੀਂ ਆਈ ਹਾਂ ਇਸ ਜ਼ਿਲ੍ਹੇ 'ਚ, ਹੈ ਨਾ? ਮੇਰੇ ਕੋਲੇ ਗੱਲ ਆਏਗੀ ਤੇ ਹੀ ਮੈਂ ਹੱਲ ਕਰ ਪਾਉਂਗੀ।
ਹੁਣ ਦੱਸਿਆ ਕੀ ਤੁਹਾਨੂੰ ਉਹਨਾਂ ਨੇ, ਪ੍ਰੋਬਲਮ ਕੀ ਹੋਈ ਹੈ?
ਪ੍ਰੋਬਲਮ ਇਹਨਾਂ ਦੀ, ਉਹ ਟੀਚਰ ਆ ਰਹੇ ਦੂਸਰੇ ਜ਼ਿਲ੍ਹੇ ਤੋਂ ਆ ਰਹੇ ਨਾ, ਤਾਂ ਉਹਨਾਂ ਦੀ ਆਪਸੀ ਕਮਿਊਨੀਕੇਸ਼ਨ ਗੈਪ ਹੈ, ਠੀਕ ਹੋ ਜਾਏਗਾ। ਅਸੀਂ ਗੱਲਬਾਤ ਕਰ ਰਹੇ, ਮੈਂ ਦੁਬਾਰਾ ਫਿਰ ਮਿਲਦੀ ਹਾਂ।
ਨਹੀਂ, ਨਵੇਂ ਕਦੋਂ ਆਏ ਹੋ ਮੈਡਮ ਤੁਸੀਂ? ਕਦੋਂ ਆਏ ਹੋ ਨਵੇਂ?
ਮੈਂ ਹੁਣ ਹੀ ਆਈ ਹਾਂ।
ਨਹੀਂ, ਅੱਜ ਹੀ ਆਏ ਹੋ ਤੁਸੀਂ?
ਮਈ ਚ।
ਮਈ ਚ ਤਾਂ ਪਤਾ ਤਾਂ ਹੋਊਗਾ
ਤੇ ਬੱਚਿਆਂ ਦੀ ਪੜ੍ਹਾਈ ਪੜ੍ਹਾਈ ਖਰਾਬ ਹੁੰਦੀ ਹੈ, ਗਲਤ ਹੈ।
ਨਹੀਂ, ਆਪਾਂ ਲਗਾ ਕੇ ਦੁਬਾਰਾ ਕਲਾਸ ਸ਼ੁਰੂ ਹੋ ਗਈ।
ਚਲੋ ਕੋਈ ਨਹੀਂ, ਨਵੇਂ ਮਾਮਲਾ ਤਾਂ ਉਹਨਾਂ ਨੇ ਤੁਹਾਨੂੰ ਦੱਸਿਆ ਹੋਊ ਨਾ।
ਹਾਂ, ਕੋਈ ਗੱਲ ਨਹੀਂ, ਹੁਣ ਮੇਰੀ ਨਜ਼ਰ ਚ ਆ ਗਿਆ, ਠੀਕ ਹੋ ਜਾਏਗਾ ਇਹ।
ਮੈਡਮ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ।
ਹੁਣ ਨਹੀਂ ਹੋਏਗੀ, ਹੁਣ ਨਹੀਂ ਹੋਏਗੀ, ਹੁਣ ਨਹੀਂ ਹੋਏਗੀ।
ਅੱਛਾ, ਨਹੀਂ ਹੋਗੀ ਇਹ?
ਨਹੀਂ ਹੋਏਗੀ।
ਤਾਂ ਬਿਲਕੁਲ ਜੀ, ਇਹ ਗਰਲ ਸਕੂਲ ਹੈ ਜਿਹੜਾ।